ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਪਾਰਬ੍ਰਹਮ ਪ੍ਰਭੁ ਸੁਘੜ ਸੁਜਾਨ, ਗੁਰ ਪੂਰਾ ਪਾਈਐ ਵਡ ਭਾਗੀ। ਦਰਸ਼ਨ ਕੋ ਜਾਈਐ ਕੁਰਬਾਨ। ਰਹਾਉ। ਕਿਲਬਿਖ ਮੇਟੇ ਸ਼ਬਦ ਸੰਤੋਖ, ਨਾਮ ਅਰਾਧਨ ਹੋਆ ਜੋਗ। ਸਾਧ ਸੰਗ ਹੋਆ ਪ੍ਰਗਾਸ, ਚਰਨ ਕਮਲ ਮਨ ਮਾਹੇ ਨਿਵਾਸ। ਜਿਨ ਕੀਆ ਤਿਨ ਲੀਆ ਰਾਖ, ਪ੍ਰਭ ਪੂਰਾ ਅਨਾਥ ਕਾ ਨਾਥ। ਜਿਸੇ ਨਿਵਾਜੇ ਕਿਰਪਾ ਧਾਰ, ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੇ ਨਿਤ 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 ਨਵੇਂ, ਲੱਖ ਚੌਰਾਸੀ ਜੋਨ ਨ ਭਵੇ। ਈਹਾ ਊਹਾ ਚਰਨ ਪੁਜਾਰੇ, ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਦੇ ਕੋ ਵਿਰਲਾ ਦਾਸ। ਜਲ ਤਲ ਮਈਅਲ ਪੇਕੈ ਭਰਪੂਰ, ਨਾਨਕ ਉਦਰਸ ਤਿਸ ਜਨ ਕੀ ਧੂਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਪਾਰਬ੍ਰਹਮ ਪ੍ਰਭੁ ਸੁਘੜ ਸੁਜਾਨ, ਗੁਰ ਪੂਰਾ ਪਾਈਐ ਵਡ ਭਾਗੀ। ਦਰਸ਼ਨ ਕੋ ਜਾਈਐ ਕੁਰਬਾਨ। ਰਹਾਉ। ਕਿਲਬਿਖ ਮੇਟੇ ਸ਼ਬਦ ਸੰਤੋਖ, ਨਾਮ ਅਰਾਧਨ ਹੋਆ ਜੋਗ। ਸਾਧ ਸੰਗ ਹੋਆ ਪ੍ਰਗਾਸ, ਚਰਨ ਕਮਲ ਮਨ ਮਾਹੇ ਨਿਵਾਸ। ਜਿਨ ਕੀਆ ਤਿਨ ਲੀਆ ਰਾਖ। ਪ੍ਰਭ ਪੂਰਾ ਅਨਾਥ ਕਾ ਨਾਥ। ਜਿਸੇ ਨਿਵਾਜੇ ਕਿਰਪਾ ਧਾਰ। ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੇ ਨਿਤ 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 ਨਵੇਂ। ਲੱਖ ਚੌਰਾਸੀ ਜੋਨ ਨ ਭਵੇ। ਈਹਾ ਊਹਾ ਚਰਨ ਪੁਜਾਰੇ। ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ। ਕੋਟ ਮਦੇ ਕੋ ਵਿਰਲਾ ਦਾਸ। ਜਲ ਤਲ ਮਈਲ ਪੇਕੈ ਭਰਪੂਰ। ਨਾਨਕ ਉਦਰਸ ਤਿਸ ਜਨ ਕੀ ਧੂਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਪਾਰਬ੍ਰਹਮ ਪ੍ਰਭੁ ਸੁਘੜ ਸੁਜਾਨ। ਗੁਰ ਪੂਰਾ ਪਾਈਐ ਵਡ ਭਾਗੀ। ਦਰਸ਼ਨ ਕੋ ਜਾਈਐ ਕੁਰਬਾਨ। ਰਹਾਉ। ਕਿਲ ਬਿਕ ਮੇਟੇ ਸ਼ਬਦ ਸੰਤੋਖ। ਨਾਮ ਅਰਾਧਨ ਹੋਆ ਜੋਗ। ਸਾਧ ਸੰਗ ਹੋਆ ਪ੍ਰਗਾਸ। ਚਰਨ ਕਮਲ ਮਨ ਮਾਹੇ ਨਿਵਾਸ। ਜਿਨ ਕੀਆ ਤਿਨ ਲੀਆ ਰਾਖ। ਪ੍ਰਭ ਪੂਰਾ ਅਨਾਥ ਕਾ ਨਾਥ। ਜਿਸੇ ਨਿਵਾਜੇ ਕਿਰਪਾ ਧਾਰ। ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੇ ਨਿਤ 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 ਨਵੇਂ। ਲੱਖ ਚੌਰਾਸੀ ਜੋਨ ਨ ਭਵੇ।
ਈਹਾ ਊਹਾ ਚਰਨ ਪੁਜਾਰੇ, ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਦੇ ਕੋ ਵਿਰਲਾ ਦਾਸ। ਜਲ ਤਲ ਮਈਅਲ ਪੇਕੈ ਭਰਪੂਰ, ਨਾਨਕ ਉਦਰਸ ਤਿਸ ਜਨ ਕੀ ਧੂਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਪਾਰਬ੍ਰਹਮ ਪ੍ਰਭੁ ਸੁਘੜ ਸੁਜਾਨ, ਗੁਰ ਪੂਰਾ ਪਾਈਐ ਵਡ ਭਾਗੀ। ਦਰਸ਼ਨ ਕੋ ਜਾਈਐ ਕੁਰਬਾਨ। ਰਹਾਉ। ਕਿਲ ਬਿਕ ਮੇਟੇ ਸ਼ਬਦ ਸੰਤੋਖ, ਨਾਮ ਅਰਾਧਨ ਹੋਆ ਜੋਗ। ਸਾਧ ਸੰਗ ਹੋਆ ਪ੍ਰਗਾਸ, ਚਰਨ ਕਮਲ ਮਨ ਮਾਹੇ ਨਿਵਾਸ। ਜਿਨ ਕੀਆ ਤਿਨ ਲੀਆ ਰਾਖ, ਪ੍ਰਭ ਪੂਰਾ ਅਨਾਥ ਕਾ ਨਾਥ। ਜਿਸੇ ਨਿਵਾਜੇ ਕਿਰਪਾ ਧਾਰ, ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੇ ਨਿਤ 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 ਨਵੇਂ, ਲੱਖ ਚੌਰਾਸੀ ਜੋਨ ਨ ਭਵੇ। ਈਹਾ ਊਹਾ ਚਰਨ ਪੁਜਾਰੇ, ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਦੇ ਕੋ ਵਿਰਲਾ ਦਾਸ। ਜਲ ਤਲ ਮਈਅਲ ਪੇਕੈ ਭਰਪੂਰ, ਨਾਨਕ ਉਦਰਸ ਤਿਸ ਜਨ ਕੀ ਧੂਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।